ਨੇ ਐਸਾ ਐਸਾ ਸਰਕਿਟ ਰੱਖਿਆ ਪੋਰਟਸ ਤੇ ਜੀ ਅਸੀਂ ਤੇਲ ਪਾਉਣ ਜਾ ਰਹੇ ਸੀ ਪੁਲਸ ਲੈਣ ਚ 91 ਤੋਂ ਥੋੜੇ ਅੱਗੇ-ਗੇ ਦੇ ਜਿੱਤੇ सीताराम ਦਾ ਪੈਟਰੋਲ ਪੰਪ ਆ ਉਹਦੇ ਸਾਹਮਣੇ ਰੋਡ ਤੇ ਨਹੀਂ ਨਹੀਂ ਆਪਣੇ ਸਿਟੀ ਨੂੰ ਹਾਂ ਹਾਂਜੀ सीताराम ਦਾ ਪੈਟਰੋਲ ਪੰਪ ਤੋਂ ਨੇ ਆਪੋਜੀਟ ਹਾਂਜੀ ਉੱਥੇ ਬੰਦੇ ਵਾਵਾ ਇਕੱਠੇ ਹੋਏ ਸੀ ਤੇ ਜੋ ਜਿੰਨਾ ਹਨ ਹੱਥ ਦਿੱਤਾ ਮੁੰਡਾ ਕਾਲਾ ਨੌਰ ਦਾ ਹੀ ਉਹਨਾਂ ਦਾ ਵੀ ਬਜ਼ੁਰਗ ਜਿਹੜਾ ਗੱਡੀ ਦੇ ਥੱਲੇ ਆਉਂਦਾ ਮੇਰੇ ਗੱਡੀ ਥੱਲੇ ਆ ਚਲਿਆ ਹੀ ਉਹਨਾਂ ਫਰਕੇ ਤੇ ਇੱਕ ਟਾਇਰ ਦੇ ਬਾਹ ਲਿਆ ਇਹਨੂੰ ਇਹਨੂੰ ਆਂਦੇ ਵੀ ਇਦਾਂ ਗੱਲਬਾਤ ਆ ਤੇ ਅਸੀਂ ਮਤਲਬ ਉਹਨੂੰ ਬਾਹਲਾ ਗੱਡੀ ਜਿਹਦਾ ਛਿਟੀ ਲਾ ਕੇ ਛਿਟੀ ਫਿਰ ਉਹ ਆਂਦੇ ਵੀ ਜ਼ਖਮੀ ਆ ਬਾਹ ਦੇ ਛੱਟ ਲੱਗੀ ਓਦੇ ਤੇਰਾ ਹੀ ਉੱਥੋਂ ਆਂਦੇ ਕੋਸ਼ਟ ਲੈ ਸਰਕਾਰੀ ਅਈ ਹਸਪੀਟਲ ਦਾਖਲ ਕਰਾਤਾ ਕਰਕੇ ਓਦੀ ਪਛਾਣ ਹੋ ਗਈ ਏ ਕੋਣ ਆ ਉਹ ਬੰਦਾ ਕੀ ਨਾ ਰਿਜਿੰਦਰ ਸਿੰਘ ਸੀਸਰੇ ਪਿੰਡ ਸੀਸਰਾ ਦਾ ਸਿਆਣੇ ਤੇ ਕਦੋਂ ਆ ਪੈਣੀ ਮੀਆਂ ਸੰ ਲੱਗ ਗਈ ਹਾਂ ਜੀ ਪਿੰਡ ਸੀਸਰਾ ਦਾ ਭਰਦੇ ਉਹਨੂੰ ਇਨਫਾਰਮ ਕਰਤਾ ਹਾਂ ਓਏ ਇਹ ਪਿੰਡ ਦੇ ਮੁਡੇ ਦਾ ਨੰਬਰ ਦਿੱਤਾ ਏ ਉਹਨਾਂ ਉਹਦੇ ਤਾਂ ਅਸੀਂ ਫੋਨ ਕੀਤਾ ਉਹ ਆਂਦੇ ਮੈਂ ਅੱਜ ਬਾਹਰ ਆਂ ਜਦੋਂ ਮੈਂ ਜਾਣਾਂ ਦੇ ਪਿੰਡ ਫੋਮ ਕਰ ਦਿੰਦਾ ਉਹਦੇ ਘਰਿਆਂ ਨੂੰ ਪਤਾ ਲੱਗ ਗਿਆ ਹਾਂਜੀ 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 ਮੇਰਾ ਨਾਮ ਜਗਦੀਪ ਸਿੰਘ ਆ ਜੀ ਤੇ ਸਾਡੀ ਦੁਕਾਨ ਸਿਤਾਰਾ ਪٹرول ਗੰਮਰੇ ਸਾਹਮਣੇ ਪੈਹ ਜੰਦੀ ਹੈ ਤੇ ਇਹ ਬਜ਼ੁਰਗ ਜਿੱਦਾਂ ਤੁਸੀਂ ਦੇਖ ਰਹੇ ਹੋ ਇਹਨਾਂ ਨੇ ਨਾ ਪਿੱਛੋਂ ਆਏ ਨੇ ਤੇ ਅਸੀਂ ਦੁਕਾਨ ਦੇ ਆਪਣੇ ਬਾਹਰ ਬੈਠੇ ਸੀ ਤੇ ਇਹ ਘਰੋਂ ਕੋਈ ਪਰੇਸ਼ਾਨ ਲੱਗਦੇ ਜੋ ਕੋਈ ਛਕਾਰ ਇਹਨਾਂ ਦਾ ਝਗੜਾ ਵਗੈਰਾ ਹੋਇਆ ਵਾ ਤੇ ਇਹ ਜਾਣ ਪੁੱਛ ਕੇ ਨਾ ਗੱਡੀਆਂ ਥੱਲੇ ਆ ਕੇ ਸੁਸਾਇਡ ਕਰ ਦਿੰਦੇ ਨੇ ਆਪਾਂ ਦੀ ਨਾ ਦੇ ਗਾਲ ਚ ਪਰਣਾ ਵੀ ਇਹਨਾਂ ਨੇ ਸਾਡੇ ਸਾਹਮਣੇ ਦੋ ਤਿੰਨਾਂ ਦੀ ਗੱਡੀ ਵੱਲੋਂ ਭਜੇ ਆ ਕਿਸੇ ਗੱਡੀ ਥੱਲੇ ਆਉਣ ਨੂੰ ਤੇ ਮਹਾਮਹਾ ਇਹਨਾਂ ਦਾ ਬਚਾਅ ਹੋਇਆ ਉਹਦੇ ਦੂਜਾ ਇਹਨਾਂ ਨੇ ਨਾ ਇਹਨਾਂ ਦੇ ਗਾਲ ਜਿਹੜਾ ਪਰਣਾ ਹੀ ਪਰਨੇ ਦੇ ਨਾਲ ਵੀ ਇਹਨਾਂ ਨੇ ਆਪਣਾ ਗਾਲ ਘੁੱਟਣ ਦੀ ਕੋਸ਼ਿਸ਼ ਕੀਤੀ ਹੈ ਤਾਂ ਹੀ ਇਹਨਾਂ ਦਾ ਫਿਰ ਪਰਣਾ ਚੋ ਸਾਈਡ ਤੇ ਦਾ ਇਹਨਾਂ ਤਿੰਨਾਂ ਚੌਹਾਂ ਗੱਡੀਆਂ ਥੱਲੇ ਆਉਣ ਲੱਗੇ ਸੀ ਨਾਲੇ ਇਦਾਂ ਕਰੋ ਨਾ ਤਿੰਨਾਂ ਚੌਹਾਂ ਗੱਡੀਆਂ ਥੱਲੇ ਇਹਨਾਂ ਨੇ ਆਉਣ ਦੀ ਕੋਸ਼ਿਸ਼ ਕੀਤੀ ਆ ਤੇ ਅਸੀਂ 112 ਤੇ ਕਾਲ ਕੀਤੀ ਆ ਤੇ 112 ਤੇ ਪੁਲਿਸ ਆ ਗਈ ਆ ਤੇ ਹੁਣ ਅਸੀਂ ਪੁਲਿਸ ਵਾਲਿਆਂ ਨੇ ਉਹਨੂੰ ਨਾਲ ਭਾਲਦਾ ਤੇ ਪੁਲਿਸ ਵਾਲਿਆਂ ਨੇ ਉਹਨੂੰ ਗੱਡੀ ਚ ਲੈ ਈ ਘਰੋਂ ਕੋਈ ਆਪਣਾ ਦੱਸ ਦੇ ਨਹੀਂ ਕੋਈ ਸਿਰਸਾ ਜਾਂ ਸਿਰਸਾ ਬੰਦ ਕੋਈ ਕੰਨਾਂਵਾਂ ਲੱਗੇ ਦੱਸ ਦੇ ਨਹੀਂ ਮਾਲ ਸੱਤ ਲੱਗੀ ਆ ਫਿਰੋਂ ਕੋਈ ਕਹਿਣ ਦੇ ਮੇਰੀ ਲੜਾਈ ਹੋਈ ਆ ਤੇ ਗੱਦੀ ਨਾ ਲੱਡਿਆ ਤੇ ਮੈਂ ਲੜ ਕੇ ਆਇਆ ਕੁਝ ਗੱਲ ਪੂਰੀ ਕਲੀਅਰ ਦੱਸੀ ਨਹੀਂ ਇਹ ਪਿੰਡ ਵਾਲਿਆਂ ਨੇ ਦੱਸਿਆ ਨਾ ਕਿ ਕੰਦੀਆਂ ਲੱਡੀਆਂ ਨਹੀਂ ਇਹ ਕੀ ਗੱਲ ਹੋਈ ਆ ਤੇ ਅਸੀਂ 112 ਦੇ ਕਾਲ ਕੀਤਾ ਤੇ ਪੁਲਿਸ ਆ ਗਈਆਂ ਤੇ ਉਹਨਾਂ ਨੂੰ ਪੁਲਿਸ 112 ਆਪਣੀ ਗੱਡੀ 'ਚ ਭਾਲ ਕੇ ਦਾ ਨਾਮ ਲੈ ਕੇ ਬੱਸ ਇਹ ਗੱਲ